ਬੰਦੇ ਜਿਹੜੇ ਆ ਉਹ ਨਜ਼ਰ ਆਏ ਆ ਔਰ ਜਿਸ ਲਿਬਾਸ ਦੇ ਵਿੱਚ ਨਜ਼ਰ ਆਏ ਆ ਉਹ ਸਭ ਤੋਂ ਹੈਰਾਨ ਕਰ ਦੇਣ ਵਾਲਾ ਹੈ। ਤੁਸੀਂ ਦੇਖ ਸਕਦੇ ਹੋ ਤਿੰਨਾਂ ਜਣਿਆਂ ਨੇ ਇੱਕ ਟੀ-ਸ਼ਰਟ ਪਾਈ ਹੋਈ ਹੈ ਤੇ ਬਾਕੀ ਅੰਡਰਵੇਅਰ ਪਾਏ ਹੋਏ ਨੇ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ। ਹੁਣ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਆ ਉਹ ਬਣਿਆ ਹੋਇਆ ਹੈ। ਤਾਂ ਇਹ CCTV ਤਸਵੀਰਾਂ ਦੇ ਵਿੱਚ ਇਹ ਪੂਰੀ ਦੀ ਪੂਰੀ ਘਟਨਾ ਜਿਹੜੀ ਹੈ, ਪੂਰੇ ਦਾ ਪੂਰਾ ਦ੍ਰਿਸ਼ ਜਿਹੜਾ ਉਹ ਕੈਦ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਗਲੀਆਂ ਦੇ ਵਿੱਚ ਕਿਵੇਂ ਗੇੜੇ ਮਾਰਦੇ ਆ, ਜਿਵੇਂ ਪਹਿਰੇਦਾਰ ਗੇੜੇ ਮਾਰਦੇ ਆ, ਕਦੀ ਇੱਧਰ ਚਲੇ ਗਏ, ਕਦੀ ਉੱਧਰ ਚਲੇ ਗਏ ਔਰ ਸ਼ਰੇਆਮ ਹੱਥਾਂ ਦੇ ਵਿੱਚ ਹਥਿਆਰ ਜਿਹੜੇ ਆ ਉਹ ਫੜੇ ਹੋਏ ਆ। CCTV ਤਸਵੀਰ ਤੁਸੀਂ ਦੇਖ ਸਕਦੇ ਹੋ ਬਕਾਇਦਾ ਕਿ ਕਿਵੇਂ ਗਲੀਆਂ ਦੇ ਵਿੱਚ ਗੇੜੇ ਮਾਰਦੇ ਨੇ, ਕਦੀ ਇੱਧਰ ਚਲੇ ਜਾਂਦੇ ਨੇ, ਕਦੀ ਉੱਧਰ ਚਲੇ ਜਾਂਦੇ ਨੇ ਔਰ ਸਿਰਫ ਕੱਛੇ ਹੀ ਤੇੜ ਪਾਏ ਹੋਏ ਨੇ, ਅੰਡਰਵੇਅਰ ਹੀ ਤੇੜ ਤਿੰਨਾਂ ਨੇ ਪਾਏ ਹੋਏ ਨੇ ਔਰ ਉੱਪਰ ਟੀ-ਸ਼ਰਟਾਂ ਪਾਈਆਂ ਹੋਈਆਂ ਨੇ ਔਰ ਹੱਥਾਂ ਦੇ ਵਿੱਚ ਹਥਿਆਰ ਨੇ। ਹੁਣ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਦੀਨਾ ਨਗਰ ਦੇ ਵਿੱਚ ਇਹ ਤਿੰਨ ਸ਼ੱਕੀ ਜਿਹੜੇ ਆ ਘੁੰਮਦੇ ਹੋਏ ਦਿਖਾਈ ਦਿੱਤੇ। ਹਾਲਾਂਕਿ ਪਹਿਲਾਂ ਵੀ ਇੱਥੇ ਦੀਨਾ ਨਗਰ ਦੇ ਬਿਲਕੁਲ ਕੋਲ ਜਿਹੜਾ ਹਮਲਾ ਕੀਤਾ ਗਿਆ ਸੀ, ਅੱਤਵਾਦੀ ਹਮਲਾ ਹੋਇਆ ਸੀ ਤੇ ਉਸ ਤੋਂ ਬਾਅਦ ਲੋਕ ਹੋਰ ਵੀ ਡਰੇ ਸਹਿਮੇ ਹੋਏ ਨੇ ਔਰ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਲਗਾਤਾਰ ਰਾਤ ਨੂੰ ਵੀ ਪੁਲਿਸ ਪਾਰਟੀ ਨੂੰ ਚਾਹੀਦਾ ਹੈ ਕਿ ਗਸ਼ਤ ਕੀਤੀ ਜਾਵੇ, ਕਿਉਂਕਿ ਲੋਕਾਂ ਦੇ ਵਿੱਚ ਹੁਣ ਸਹਿਮ ਦਾ ਮਾਹੌਲ ਜਿਹੜਾ ਬਣਿਆ ਹੋਇਆ ਹੈ। ਤਾਂ ਇਹ ਤਿੰਨ ਜਾਣੇ ਤੁਸੀਂ ਦੇਖ ਸਕਦੇ ਹੋ, ਮੂੰਹ ਇਹਨਾਂ ਨੇ ਬੰਨੇ ਹੋਏ ਨੇ ਔਰ ਗਲਾਂ ਦੇ ਵਿੱਚ ਟੀ-ਸ਼ਰਟ ਪਾਈ ਹੋਈ ਹੈ ਔਰ ਤੇੜ ਅੰਡਰਵੇਅਰ ਹੀ ਸਿਰਫ ਪਾਏ ਹੋਏ ਨੇ ਤੇ ਹਥਿਆਰ ਹੱਥਾਂ ਦੇ ਵਿੱਚ ਸ਼ਰੇਆਮ ਤਿੰਨਾਂ ਜਾਣਿਆਂ ਨੇ ਪਿਸਤੌਲ ਫੜੇ ਹੋਏ ਨੇ। ਦੀਨਾ ਨਗਰ ਦੀਆਂ ਗਲੀਆਂ ਦੇ ਵਿੱਚ ਘੁੰਮਦੇ ਹੋਏ ਦਿਖਾਈ ਦਿੱਤੇ ਨੇ। ਹੁਣ ਲੋਕ ਕਹਿ ਰਹੇ ਨੇ ਕਿ ਆਖਿਰਕਾਰ ਇਹ ਕੌਣ ਨੇ ਬਦਮਾਸ਼, ਕਿਉਂਕਿ ਸਹਿਮ ਦਾ ਮਾਹੌਲ ਬਣ ਜਾਂਦਾ ਹੈ ਜਿਨ੍ਹਾਂ ਦੇ ਘਰਾਂ ਦੇ ਬਾਹਰ ਗਲੀਆਂ ਦੇ ਵਿੱਚ ਘੁੰਮਦੇ ਹੁਣ ਇਸ ਤਰੀਕੇ ਦੇ ਨਾਲ ਇਹ। ਔਰ ਅੱਗੇ ਹੀ ਉਸ ਜਗ੍ਹਾ ਤੇ ਉਹਨਾਂ ਉਸ ਏਰੀਏ ਦੇ ਵਿੱਚ, ਦੀਨਾਨਗਰ ਏਰੀਏ ਵਿੱਚ ਪਹਿਲਾਂ ਹੀ ਰੈੱਡ ਅਲਰਟ ਜਿਹੜਾ ਆ ਉਹ ਜਾਰੀ ਕੀਤਾ ਹੋਇਆ ਹੈ ਔਰ ਪੁਲਿਸ ਜਿਹੜੀ ਹੈ ਉਹ ਚੁਕੰਨੀ ਹੈ। ਪਹਿਲਾਂ ਕੀ ਪੁਲਿਸ ਉਸ ਏਰੀਏ ਦੇ ਵਿੱਚ ਚੁਕੰਨੀ ਹੋਈ ਹੈ। ਤਾਂ ਤਸਵੀਰ ਬਕਾਇਦਾ CCTV camera ਦੇ ਵਿੱਚ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ ਕਿ ਦੇਰ ਰਾਤ ਅਜਿਹੇ ਤਿੰਨ ਬੰਦੇ ਜਿਹੜੇ ਹੈ ਸ਼ੱਕੀ ਹਾਲਾਤਾਂ ਦੇ ਵਿੱਚ, ਜਿਨ੍ਹਾਂ ਨੇ ਹੱਥਾਂ ਦੇ ਵਿੱਚ ਪਿਸਤੌਲ ਜਿਹੜੇ ਹੈ ਉਹ ਫੜੇ ਹੋਏ ਹੈ ਔਰ ਉੱਪਰ ਟੀ-ਸ਼ਰਟ ਪਾਈ ਹੋਈ ਹੈ ਤੇ ਤੇੜ ਸਿਰਫ ਅੰਡਰਵੇਅਰ ਤਿੰਨਾਂ ਜਣਿਆਂ ਪਾਈ ਹੋਈ ਹੈ, ਮੂੰਹ ਬੰਨੇ ਨੇ ਔਰ ਹੱਥਾਂ ਦੇ ਵਿੱਚ ਤਿੰਨੋਂ ਪਿਸਤੌਲ ਨੇ। ਹੁਣ ਇਹ ਨਹੀਂ ਅਜੇ ਤੱਕ ਪਤਾ ਲੱਗ ਪਾਇਆ ਕਿ ਇਹ ਲੁੱਟ ਦੀ ਵਾਰਦਾਤ ਦੇ ਨਾਲ ਆਏ ਸੀ ਜਾਂ ਫਿਰ ਇਹਨਾਂ ਦਾ ਕੰਮ ਦਹਿਸ਼ਤ ਫੈਲਾਉਣਾ ਹੈ ਜਾਂ ਫਿਰ ਇਹ ਬੰਦੇ ਕੌਣ ਨੇ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ, ਕਿਵੇਂ ਦਾ ਇਹ ਨੈਕਸਸ ਚੱਲ ਰਿਹਾ ਹੈ। ਤਾਂ ਅਜੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਾਂਚ ਦੇ ਦਾਇਰੇ ਦੇ ਵਿੱਚ ਨੇ, ਜਾਂਚ ਇਹਨਾਂ ਚੀਜ਼ਾਂ ਨੂੰ ਲੈ ਕੇ ਚੱਲ ਰਹੀ ਹੈ। ਫਿਲਹਾਲ ਇਹ CCTV ਕੈਮਰਿਆਂ 'ਚ ਚੀਜ਼ਾਂ ਕੈਦ ਹੋ ਚੁੱਕੀਆਂ ਨੇ ਔਰ ਟਾਰਚਾਂ ਮਾਰ ਕੇ ਇਹਨਾਂ ਦੇ ਵੱਲੋਂ ਘਰਾਂ ਦੇ ਚੈੱਕ ਕੀਤਾ ਜਾ ਰਿਹਾ, ਟਾਰਚਾਂ ਮਾਰੀ ਜਾ ਰਹੀਆਂ ਨੇ, ਕਿਉਂਕਿ ਜਦੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਟਾਰਚਾਂ ਹੱਥਾਂ ਦੇ ਵਿੱਚ ਫੜੀਆਂ ਸੀ, ਹੱਥਾਂ ਦੇ ਵਿੱਚ ਪਿਸਤੌਲ ਸੀ ਔਰ ਟਾਰਚਾਂ ਜਦੋਂ ਮਾਰੀਆਂ ਤਾਂ ਲੋਕਾਂ ਨੇ ਰੌਲਾ ਪਾ ਦਿੱਤਾ। ਇੱਕ ਘਰ ਦੇ ਵਿੱਚ ਜਦੋਂ ਟਾਰਚ ਮਾਰੀ ਗਈ ਤਾਂ ਉਸ ਬੰਦੇ ਨੇ ਰੌਲਾ ਪਾ ਦਿੱਤਾ ਤੇ ਉਸ ਤੋਂ ਬਾਅਦ ਇਹ ਭੱਜ ਗਏ ਸੀ। ਹੁਣ ਉਸ ਏਰੀਏ ਦੇ ਵਿੱਚ ਪੁਲਿਸ ਨੇ ਅਲਰਟ ਜਿਹੜਾ ਆ ਉਹ ਜਾਰੀ ਕਰ ਦਿੱਤਾ ਹੈ। ਇਹ ਤਸਵੀਰ ਬਕਾਇਦਾ ਤੁਸੀਂ ਦੇਖ ਸਕਦੇ ਹੋ, CCTV camera ਦੇ ਵਿੱਚ ਪੂਰੀ ਦੀ ਪੂਰੀ ਘਟਨਾ ਜਿਹੜੀ ਹੈ ਉਹ ਕੈਦ ਹੋ ਚੁੱਕੀ ਹੈ। ਤਾਂ ਗੱਲਬਾਤ ਵੀ ਕੀਤੀ ਗਈ ਹੈ ਲੋਕਾਂ ਦੇ ਨਾਲ, ਤੁਹਾਨੂੰ ਉਹ ਵੀ ਸੁਣਾਉਂਦੇ ਆ ਕਿ ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ।
ਸਰ, ਰਾਤ 2:02 ਤੇ ਇੱਕ ਅਣਪਛਾਤਿਆ ਬੰਦਾ ਮੇਰੀ ਖਿੜਕੀ ਦੇ ਬਾਹਰ ਆਂਦਾ, ਰੂਮ ਦੇ ਬਾਹਰ, ਤੇ ਟੋਰਚ ਮਾਰ ਰਿਹਾ ਸੀ ਉਹ। ਤੇ ਮੈਂ ਦੇਖ ਲਿਆ, ਮੈਂ ਉੱਠਿਆ ਹੋਇਆ ਸੀ ਉਸ ਵੇਲੇ, ਤੇ ਮੈਂ ਦੇਖਿਆ ਤੇ ਉਹ ਰੌਲਾ ਰਾਲਾ ਪਾਇਆ ਵੀ ਚੋਰ ਆ ਗਏ, ਤੇ ਉਹ ਬੰਦਾ ਭੱਜ ਗਿਆ।
ਪੁਲਿਸ ਸਾਰੇ ਹੀ ਪਰਿਵਾਰ ਜਿਹੜੇ ਆਪਣੇ ਕਲੋਨੀ ਦੇ ਹੈਗੇ ਆ, ਸਾਰਿਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਕਿ ਬੱਚੇ ਵੀ ਸਾਰਿਆਂ ਦੇ ਇੱਥੇ ਘੁੰਮਦੇ ਰਹਿੰਦੇ ਆ, ਪਰਿਵਾਰ ਮਤਲਬ ਕਲੋਨੀ 'ਚ ਖੇਲਦੇ ਆ ਤੇ ਡਰ ਪੂਰਾ ਜ਼ਿਆਦਾ ਫੈਲਿਆ ਹੋਇਆ ਦਾ ਪੂਰੀ ਕਲੋਨੀ ਦੇ ਵਿੱਚ। ਦੋਨੇ ਕਲੋਨੀਆਂ ਇਕੱਠੀਆਂ ਸਾਡੀਆਂ ਸ਼ੰਕਰ ਕਲੋਨੀਆਂ, ਦੋਵਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣੇ ਦਾ। ਤੇ ਜੀ ਪੁਲਿਸ ਕੰਪਲੇਂਟ ਕਰ ਰਹੇ ਆ ਆਪਾਂ ਜਾ ਕੇ ਕਿ ਸਾਨੂੰ ਕਲੋਨੀ ਨੂੰ QRT team ਦਾ ਕੋਈ ਫੇਰਾ ਫੂਰਾ ਮਰਾਇਆ ਜਾਏ, ਕੋਈ ਜਿਹੜੇ ਰਾਤ ਤਾਰਾਗੜੀ ਮੋੜ ਤੇ ਇੱਕ ਜਿਪਸੀ ਲਗਾਈ ਜਾਂਦੀ ਆ, ਉਹਨਾਂ ਨੂੰ ਵੀ ਕਲੋਨੀ 'ਚ ਫੇਰਾ ਫੂਰਾ ਮਾਰਨਾ ਚਾਹੀਦਾ। ਰਾਤ ਦੇ ਵੇਲੇ ਕੋਈ ਪਤਾ ਨਹੀਂ ਹੁੰਦਾ ਇੱਥੇ ਕੋਈ ਆ ਰਿਹਾ, ਕੋਈ ਜਾ ਰਿਹਾ ਆ। ਤੇ ਇਹੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਸਾਡੀ ਕਲੋਨੀ ਦੀ ਤੇ ਬਾਕੀ ਲਾਗੇ ਛਾਗੇ ਜਿੰਨੀਆਂ ਵੀ ਕਲੋਨੀਆਂ ਹੈਗੀਆਂ ਸ਼ਹਿਰ ਦੀਆਂ, ਉੱਥੇ ਸੁਰੱਖਿਆ ਦੀ ਮੰਗ ਕੀਤੀ ਜਾਂਦੀ ਹੈ। ਤੇ ਇਹੋ ਹੀ ਰਸਤਾ ਉਹ ਹੈਗਾ ਆ ਤਾਰਾਗੜ੍ਹ ਰੋਡ, ਜਿੱਥੋਂ ਅੱਤਵਾਦੀ ਵੀ ਪਿਛਲੇ ਟਾਈਮ ਤੇ ਆਏ ਸੀਗੇ। ਤੇ ਬਾਕੀ ਇਹ ਵੀ ਨਹੀਂ ਪਤਾ ਕਿ ਇਹ ਲੋਕ ਕਿਸ ਮਕਸਦ ਨਾਲ ਆਏ ਸੀ, ਚੋਰੀ ਦੇ ਮਕਸਦ ਨਾਲ ਆਏ ਜਾਂ ਕੋਈ ਸੰਗਠਿਤ ਲੋਕ ਹੀ ਕੋਈ ਛੁਪਣ ਲਈ ਆਏ ਜਾਂ ਕੀ ਕਰਨ ਲਈ ਆਏ ਆ। ਬਾਕੀ ਇਹਦੀ ਪੂਰੀ ਤੇ ਪੂਰੀ ਮਤਲਬ ਜਾਂਚ ਪੜਤਾਲ ਕੀਤੀ ਜਾਣੀ ਚਾਹੀਦੀ ਹੈ।
ਇਹ ਸ਼ੰਕਰ ਕਲੋਨੀ ਹੈਗੀ ਆ ਤਾਰਾਗੜ੍ਹੀ ਰੋਡ ਤੇ, ਤੇ ਰਾਤ 1:30 ਵਜੇ ਨਾ ਤਿੰਨ ਜਿਹੜੇ ਸੰਦਿਗਧ ਲੋਕ ਜਿਹੜੇ ਉਹ ਦੇਖੇ ਗਏ ਆ, ਤੇ ਸਾਡੇ ਨਾਲ ਹੀ ਹੈ ਮੁੰਡਾ ਵਿਸ਼ਾਲ ਹੈ ਤੇ ਨਾਲ ਰਮਨ ਹੈ। ਇਹਨਾਂ ਦੇ ਬਾਹਰ CCTV ਕੈਮਰੇ ਜਿਹੜੇ ਆ ਉਹ ਲੱਗੇ ਦੇ ਆ। ਇਹਨਾਂ ਦੇ ਸਵੇਰੇ ਮੋਬਾਈਲ ਵਿੱਚ ਨੋਟੀਫਿਕੇਸ਼ਨ ਆਈ ਹੈ ਤੇ ਇਹਨਾਂ ਨੇ ਦੇਖਿਆ ਜਦੋਂ ਨੋਟੀਫਿਕੇਸ਼ਨ, ਤੇ ਉਹ ਜਦੋਂ ਵੀਡੀਓ ਦੇਖੀ ਤਾਂ ਉਹ 'ਚ ਤਿੰਨ ਜਿਹੜੇ ਆ ਲੋਕ ਆ, ਉਹਨਾਂ ਦੇ ਹੱਥ 'ਚ ਹਥਿਆਰ ਆ ਔਰ ਗਲੀ ਵਿੱਚ ਉਹ ਆਏ ਆ ਤੇ 20-25 ਮਿੰਟ ਉਹ ਜਿਹੜੇ ਆ ਗਲੀ ਦੇ ਵਿੱਚ ਇੱਥੇ ਰਹੇ ਆ। ਉਸ ਤੋਂ ਬਾਅਦ ਉਹ ਜਿਹੜੇ ਆ ਵਾਪਸ ਚਲੇ ਗਏ ਆ। ਤੇ ਉਹ ਅਸੀਂ ਇਹ ਮੰਗ ਕਰਦੇ ਆ ਕਿ ਉਹਦਾ ਪੂਰਾ ਜਿਹੜੀ ਆ ਡਿਟੇਲ ਜਿਹੜੀ ਆ ਉਹਦੀ ਲਈ ਜਾਵੇ ਵੀ ਇਹ ਕੌਣ ਲੋਕ ਏ, ਕਿਸ ਤਰ੍ਹਾਂ ਆਏ ਆ, ਚੋਰੀ ਦੇ ਮਕਸਦ ਨਾਲ ਆਏ ਆ ਜਾਂ ਡਕੈਤੀ ਦੇ ਮਕਸਦ ਨਾਲ ਆਏ ਆ, ਜਾਂ ਇਸ ਤੋਂ ਪਹਿਲਾਂ ਥਾਣੇ ਵਿੱਚ ਹਮਲਾ ਹੋਇਆ। ਤੇ 2-3 ਦਿਨ ਪਹਿਲਾਂ ਇਹ ਦੁਸ਼ਹਿਰਾ ਗਰਾਊਂਡ ਦੇ ਲਾਗੇ ਵੀ ਇੱਕ ਸੁਣਿਆ ਕਿ ਕੁਝ ਲੋਕ ਜਿਹੜੇ ਆ ਉੱਥੇ ਆਏ ਆ। ਤੇ ਇਸ ਤਰ੍ਹਾਂ ਸੰਦਿਗਧ ਲੋਕ ਜਿਹੜੇ ਆ ਪੂਰੇ ਸ਼ਹਿਰ 'ਚ ਸੱਜੇ ਖੱਬੇ ਕਿਤੇ ਨਾ ਕਿਤੇ ਘੁੰਮੇ ਕਰਦੇ ਆ। ਤੇ ਅਸੀਂ ਇਹ ਚਾਹੁੰਦੇ ਆ ਵੀ ਪ੍ਰਸ਼ਾਸਨ ਜਿਹੜਾ ਆ ਉਹ ਉਹਦੀ ਰਾਤ ਨੂੰ ਜਿਹੜੀ ਡਿਊਟੀ ਹੈਗੀ ਆ QRT team ਦੀ, ਉਹ ਸਾਰੇ ਸ਼ਹਿਰ 'ਚ ਚੈਕਿੰਗ ਕਰੇ, ਨਾਕੇ ਬਕਾਇਦਾ ਲਾਏ। ਤੇ ਜਿਹੜੇ ਚੋਰਾਂ ਦੇ ਹੌਸਲੇ ਆ ਉਹ ਬੁਲੰਦ ਆ ਤੇ ਜਿਹੜੀ ਆਮ ਜਨਤਾ ਆ ਉਹ ਪਰੇਸ਼ਾਨ ਆ। ਜੇ ਰਾਤ ਨੂੰ ਬੰਦੇ ਨੇ ਸਾਰਾ ਦਿਨ ਕੰਮ ਕਰਕੇ ਰਾਤ ਨੂੰ ਜੇ ਸੋਣਾ ਆ ਤੇ ਜੇ ਬੰਦਾ ਸੌ ਨਾ ਸਕੇ ਚੈਨ ਨਾਲ ਤੇ ਫਿਰ ਉਹਦਾ ਫਾਇਦਾ ਕੀ ਹੈ?